ਆ ਆਸਟ੍ਰੇਲੀਆ ਦੇ 100-200 ਫਾਰਮ ਵਾਲੇ ਨਹੀਂ, ਜਿੱਥੇ 2000, 3000 ਏਕੜ ਹੁੰਦੇ ਆ। ਦੇਖੋ ਕੇਸ 300, ਟਾਇਰ ਦੇਖੋ ਬੱਲਿਆ, ਧੂੜਾਂ ਪੱਟਦਾ ਜਾਂਦਾ। ਵੱਡੇ ਵੱਡੇ ਖੇਤਾਂ 'ਚ ਹੀ ਚੱਲਦੇ ਆ, ਜਿੱਥੇ ਹਜ਼ਾਰਾਂ ਏਕੜ ਦੇ ਫਾਰਮ ਆ। ਸੋ ਪਿੱਛਾ ਦੇਖੋ, ਹੁੱਕ ਦੇਖੋ ਬਾਬੇ, ਹਾਈਡ੍ਰੋਲਿਕ ਹੀ ਆ। ਦੇਖੋ ਏਸੀ ਕੈਬਨ ਆ, ਫਰੰਟ ਤੇ ਖੜੇ ਆ। ਦੇਖੋ, ਇਹ ਹੈਗਾ 300 ਹਾਰਸ ਪਾਵਰ, ਆਪਣੇ 65-70 ਤੱਕ ਹੀ ਆ, ਤੇ ਇਹ ਹੈਗਾ 300 ਹਾਰਸ ਪਾਵਰ ਦਾ। ਦੇਖੋ ਕੇਸ, ਹੁਣ ਪਤਾ ਨਹੀਂ ਇਹ ਕਿੱਥੋਂ ਦੀ ਕੰਪਨੀ ਆ, ਪਰ ਇੱਥੇ ਵੱਡੇ ਫਾਰਮਾਂ ਦੇ ਵਿੱਚ ਹੀ ਚੱਲਦੇ ਆ। ਆ ਮੂਹਰੇ ਜਿਹੜਾ ਲੱਗਿਆ ਹੋਇਆ ਆ ਵੀ ਮੂਹਰੇ ਜੇ ਕੋਈ ਮਸ਼ੀਨ ਵਗੈਰਾ ਲਾਉਣੀ ਆ, ਉਹਦੇ ਵਾਸਤੇ ਉਹ ਬਣਿਆ ਹੋਇਆ। ਸੋ ਦੂਜੇ ਪਾਸੇ ਖੜਾ ਵਾ, ਇਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ, ਨਿਊ ਹਾਲੈਂਡ। ਇਹ ਹੈਗਾ ਨਿਊ ਹਾਲੈਂਡ T.340 HD new Holland. ਦੇਖੋ ਇਹਦੇ ਟਾਇਰ ਵੀ ਦੇਖੋ ਬਾਬੇ, ਪੂਰਾ ਜ਼ਾਲਮ। ਇਹ ਇਹਦੀ ਖਿੱਚ ਦੀ ਮੇਲੇ ਦੀ ਚਾਰ ਚੰਦ ਲਾਉਂਦੇ ਆ। ਸੋ ਇਹਦੇ ਪਿੱਛੇ ਸਾਰਾ ਸਾਰਾ ਏਸੀ ਕੈਬਨ ਆ, ਤੇ ਆ ਪਿੱਛੇ ਜਿਹੜੀਆਂ ਹੁੱਕਾਂ ਨੇ, ਟਾਇਰ, ਬਾਕੀ ਦੇਖੋ ਹਰ ਚੀਜ਼ ਦਾ ਫੰਕਸ਼ਨ ਆ, ਲਾਈਟਾਂ ਦੇ ਫੰਕਸ਼ਨ ਆ ਪਿੱਛੇ, ਪਿੱਛੇ ਜੋ ਵੀ ਕੋਈ ਲਾਈਟ ਲਾਉਣੀ ਆ ਨਾ। ਤੇ ਟਾਇਰ ਦੇਖੋ, ਕੰਬਾਈਨ ਦੇ ਟਾਇਰਾਂ ਜਿੱਡੇ ਤਾਂ ਟਾਇਰ ਹੀ ਆ ਇਹਦੇ। ਬਾਕੀ ਆ ਵੀ ਲਾਇਆ ਹੋਇਆ ਜੇ ਤੁਸੀਂ ਇਹ ਤੇ ਵੇਟ ਵਗੈਰਾ ਪਾਉਣਾ ਕੋਈ, ਹੈ ਨਾ। ਸਾਰਾ ਦੇਖੋ ਵਿੱਚੋਂ ਏਸੀ ਕੈਬਨ। ਇਹਦੇ ਲੱਗਿਆ ਨਹੀਂ ਹੋਇਆ ਕਿੱਥੇ, ਇਹਦਾ ਦੱਸਿਆ ਹੋਇਆ ਵੀ ਕਿੰਨੇ ਹਾਰਸ ਪਾਵਰ ਆ ਇਹ। ਤੇ ਦੇਖੋ, ਉਹ ਦੇਖੋ। ਚਾਰ ਮਾਡਲ ਇਹ ਹੈਗਾ 290 ਤੋਂ ਲੈ ਕੇ 340 ਮੈਕਸੀਮਮ ਹਾਰਸ ਪਾਵਰ। ਸਾਰੇ ਤਰ੍ਹਾਂ ਦੀਆਂ ਮਸ਼ੀਨਾਂ ਨੂੰ ਪਾ ਕੇ ਇਹ ਚਲਾ ਦਿੰਦਾ। ਦੋਨੇ ਖੜੇ ਆ ਇਹ, ਕੇਸ ਤੇ ਨਿਊ ਹਾਲੈਂਡ। ਉੱਚਾ ਹੀ ਬੜਾ ਵਾ।